ਕਬੀਰ ਬਦਲ ਦਾ ਪਬਲਿਕਲੀ ਇਹ ਬਿਆਨ ਦੇੜਾ ਕਿ ਆਮ ਆਦਮੀ ਪਾਰਟੀ ਨੇ 92 ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜੇ ਸਭ ਤੋਂ ਪਹਿਲੀ ਗੱਲ ਦਾ ਦਸਤਰਾਜ ਮੈਨੂੰ ਇਸ ਗੱਲ ਦਾ ਹੈ ਕਿ ਆਮ ਆਦਮੀ ਪਾਰਟੀ ਨੇ ਐਮਐਲਏ ਨਹੀਂ ਭੇਜੇ ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮਐਲਏ ਚੁਣ ਕੇ ਭੇਜਿਆ ਇਹ ਡੈਮੋਕਰੈਟਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡਸੈਟ ਵਾਲੇ ਸੁਖਵੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ ਉਹਨਾਂ ਦੀ ਸੂਝ ਸਹੀ ਨਹੀਂ ਹੈ ਉਹਨਾਂ ਦੀ ਸਮਝ ਸਹੀ ਨਹੀਂ ਹੈ ਉਹਨਾਂ ਦੀ ਪਛਾਣ ਸਹੀ ਨਹੀਂ ਹੈ ਯਾਨੀ ਕਿ ਪੰਜਾਬ ਦੇ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ ਉਹਨਾਂ ਦੀ ਸਮਝ ਤੇ ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ ਔਰ ਫਿਰ ਇਹ ਕਹਿਣਾ ਕਿ ਇਹ ਮਲੰਗ 92 ਐਮਐਲਏ ਚੁਣ ਕੇ ਭੇਜਦੇ ਆ ਦੋਸਤੋ ਤੁਸੀਂ ਦੇਖਿਆ ਹੋਣਾ ਇਹ ਇਹ ਬੈਕ ਤੋਂ ਬੈਕ ਜਿਹੜੇ ਫਿਊਡਲ ਮਾਈਂਡਸੈਟ ਲੋਕ ਹੈ ਇਹਨਾਂ ਦੀ ਜਿਹੜੀ ਸ਼ਬਦਾਵਲੀ ਇਹਨਾਂ ਦੀ ਅੰਤਰਾਤਮਾ ਦੀ ਜਿਹੜੀ ਆਵਾਜ਼ ਹੈ ਉਹ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ ਚ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਉਹਨਾਂ ਨੇ ਜਲੰਧਰ ਚ ਕਹਿਤਾ ਸੀ ਕਿ ਤਰ੍ਹਾਂ ਕਿ ਤਰ੍ਹਾਂ ਦੀਆਂ ਆਈਟਮਾਂ ਆ ਗਈਆਂ ਕੋਈ ਫੋਨ ਸਹੀ ਕਰਨ ਵਾਲਾ ਆ ਗਿਆ ਕੋਈ ਸਾਈਕਲ ਚਲੋਣ ਵਾਲਾ ਆ ਗਿਆ ਔਰ ਸ਼ੁਖਵੀਰ ਬਾਤਲਵਾਰ ਵਾਰ-ਵਾਰ ਇਸ ਜੇ ਮਾਈਂਡਸੈਟ ਨੂੰ ਦੁਹਰਾਉਂਦਾ ਇਹ ਪਹਿਲੀ ਵਾਰ ਨਹੀਂ ਹੋਇਆ ਕਾਰਨ ਹੈ ਉਹਦਾ ਉਹ ਤਾਂ ਕਾਰਨ ਹੈ ਉਹਨਾਂ ਉਹਦਾ ਕਾਰਨ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਪਰਜਾ ਦੀ ਤਰ੍ਹਾਂ ਟੀਲ ਕਰਦੇ ਆ ਇਹ ਆਮ ਸੁਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਤ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਨੇ ਚਾਹੇ ਇਹਨਾਂ ਦੇ ਦਾਦੇ ਪਰਦਾਦੇ ਪਿਓ ਚਾਚੇ ਅੱਛਾ ਇਹ ਹੀ ਕਰੋੜ 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਭਣਵੀਆਂ ਨੂੰ ਇਹਨਾਂ ਦੇ ਜੀਜਿਆਂ ਨੂੰ ਇਹਨਾਂ ਦੇ ਘਰ ਵਾਲਿਆਂ ਨੂੰ ਚੁਣ ਲੈਣਾ ਤੇ ਫਿਰ ਠੀਕ ਹੈ ਤੇ ਜੇ ਆਮ ਸੁਧਾਰਨ ਪਰਿਵਾਰਾਂ ਦੇ ਲੋਕਾਂ ਨੂੰ ਜਿਹੜੇ ਕੀ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ ਚ ਆਏ ਆ ਉਹਨਾਂ ਨੂੰ ਅਹੇਰੀਅਤ ਮਿਲੰਗ ਹੈ ਚੁਣ ਕੇ ਭੇਜ ਲੈ ਦੂਜੀ ਗੱਲ ਪੰਥਕ ਪਾਰਟੀ ਹੋਣ ਦਾ ਝੂਠਾ ਦਾਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਵੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕੀ ਮਲੰਗ ਦਾ ਮਤਲਬ ਕੀ ਹੈ ਕਾਨ ਸਿੰਘ ਨਾਬਾ ਸਾਹਿਬ ਦਾ ਕਾਨ ਸਿੰਘ ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ ਕਾਨ ਸਿੰਘ ਨਾਬੇ ਬਾਰੇ ਵੀ ਇਹਨਾਂ ਨੂੰ ਪਤਾ ਹੋਣਾ ਪੈਸੇ ਇਹ ਝੂਠੇ ਨਕਲੀ ਪੰਥਕ ਹੈ ਕੋਈ ਕਿਤਾਬ ਕੋਈ ਪੜ੍ਹੀ ਹੋਵੇ ਸ਼ਬਦ ਕੋਸ਼ ਪੜ੍ਹ ਲੈਣ ਕਾਨ ਸਿੰਘ ਨਾਬਾ ਜੀ ਦਾ ਮਲੰਗ ਦਾ ਮਤਲਬ ਤੇ ਇੱਕ ਇਹ ਹੁੰਦਾ ਹੈ ਕਿ ਬੇਪਰਵਾਹ ਕੋਈ ਨਾਲਜ ਨਹੀਂ ਜਿੰਨੂੰ ਤੇ ਇਹ ਲਾਲਤ ਤੇ ਸਾਡੂ ਹੈ ਵੀ ਨਹੀਂ ਨਾ ਸਾਡੇ ਐਮਐਲਏ ਨੂੰ ਨਾ ਸਾਡੇ ਆਣਯੋਗ ਮੁੱਖ ਮੰਤਰੀ ਨੂੰ ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬਿਹਤਰੀ ਲਈ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਰਾਜਨੀਤੀ ਕਰ ਰਹੇ ਇਹਨਾਂ ਲੁਟੇਰਿਆਂ ਤੋਂ ਜਿਨ੍ਹਾਂ ਨੇ ਕਈ ਕਈ ਪੀੜ੍ਹੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ एंपਾਇਰ ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰਦ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਦਮੀ ਆਮ ਲੋਕ ਜਿਹੜੇ ਆ ਉਹ ਰਾਜਨੀਤੀ ਚਾਹੇ ਆ ਚਾਹੇ ਉਹ ਦਿੱਲੀ ਚਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚਾਹੇ ਹੋਣ ਚਾਹੇ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮ ਐਲ ਏ ਲੇਕਿਨ ਗੰਭੀਰ ਗੱਲ ਸੋਚਣ ਵਾਲੀ ਗੱਲ ਫਿਕਰ ਵਾਲੀ ਗੱਲ ਇਹ ਆ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀ ਬੇੜਾ ਚ ਦੱਸਣਾ ਚਾਹਣਾ ਹੈ ਕਿ ਇਹ ਆਮ ਲੋਕਾਂ ਨੂੰ ਕਿਹੜੇ ਮਕੋੜਾ ਹੀ ਸਮਝਦੇ ਆ ਇਨਾ ਵਾਸਤੇ ਤੇ ਵੱਟੀਆਂ ਗੱਟੀਆਂ ਵੱਡੇ ਮਹਿਲ ਵੱਡੇ ਹੋਟਲ ਲਗਜ਼ਰੀ ਬੱਸਾਂ ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮਐਲਏ ਬਣਨੇ ਚਾਹੀਦੇ ਆ ਐਮਪੀ ਬਣਨੇ ਚਾਹੀਦੇ ਆ ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟੈਕਟ ਕਰਨ ਦਾ ਮਤਲਬ ਹੈ ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਤ ਚ ਕੈਬਿਨੇਟ ਮੀਟਿੰਗਾਂ ਚ ਮਤੇ પાਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀ ਆਪਣੇ ਹੋਟਲਾਂ ਦੀ ਕਰ ਲੈ ਲਈਆਂ ਗਈਆਂ ਜਿਹੜੇ ਟ੍ਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਇਡਲਾਈਨਾਂ ਵਾਇਓਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ ਇਹ ਲੋਕ ਇਹ ਇਹ ਸੱਤਾ ਦੇ ਲਾਲਚੀ ਲੋਕ ਹੈ ਤੋਂ ਸੁਖਵੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸਕੂਲ ਮੈਂ ਕਹਿਣਾ ਚਾਹੁੰਦਾ ਹਾਂ ਪੰਜਾਬ ਦੇ ਲੋਕੋ ਇਹਨਾਂ ਨੂੰ ਜਵਾਬ ਐਸੇ ਤੁਸੀਂ ਦੇ ਰਹੇ ਹੋ ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੁਤਰਾ ਚਾਹ ਰਿਹਾ ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ ਗਰੀਬਾਂ ਦੇ ਪ੍ਰਤੀ ਨਫ਼ਰਤ ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ ਇਹ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ ਲੇਕਿਨ ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹਿਆ ਆਉਣ ਵਾਲੇ ਟਾਈਮ 'ਚ ਵੀ ਦੇਣਗੇ ਇਹਨਾਂ ਦੀ ਅਸਲੀ ਜਿਹੜੀ ਇਹਨਾਂ ਦੀ ਅਸਲੀਅਤ ਹੈ ਜਿਹੜੀ ਜਿਹੜੀ ਅਸਲੀ ਇਹਨਾਂ ਦੇ ਚਿਹਰੇੋਂ ਬੇਨਕਾਬ ਹੋ ਚੁੱਕੀ ਹੈ ਫਿਊਡਲ ਮਾਈਂਡਸੈਟ ਜ਼ਕੀਰਦਾਰ ਲੋਕ ਹੁਣ ਬੇਪਰਦਾ ਪੰਜਾਬ ਚ ਹੋ ਗਿਆ ਔਰ ਸਾਰੇ ਇੱਕੋ ਥਾਲੀ ਦੇ ਚੱਟੇ ਵਟੇ ਆਏ ਚਾਹੇ ਉਹ ਭਾਜਪਾ ਚ ਸੁਨੀਲ ਜਾਖੜ ਜੀ ਹੋਣ ਚਾਹੇ ਬਾਦਮਾ ਸਾਹਿਬ ਹੋਣ ਚਾਹੇ ਸੁਖਵੀਰ ਬਾਦਲ ਹੋਣ ਵੇਖਿਆ ਉਸ ਦਿਨ ਬਾਦਲ ਸਾਹਿਬ ਦੀ ਵਰਸੀ ਤੇ ਕਿਤਰਾ ਕਿਤਰਾ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣगान ਕਰ ਰਿਹਾ ਸੀ ਤੇ 3 ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂਆ ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ ਇਹੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਰਹੀ ਹੁਣ ਸੱਤਾ ਤੋਂ ਬਾਹਰ ਹੋ ਗਿਆ ਇਹ ਆ ਜੋ ਇਕੱਠੀ ਹੋ ਗਈ ਏ ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਇਸਰ ਆਪਣੀ ਇੰਟਰਸਟ ਪ੍ਰੋਟੈਕਟ ਕੀਤੇ ਆ ਲੋਕਾਂ ਦੇ ਹਿੱਤਾਂ ਦਾ ਕਾਣ ਕੀਤਾ ਇਹਨਾਂ ਤੋਂ ਸਾਫ਼ ਪੰਜਾਬੀ ਰਹਿਣ ਇਹ ਇਹ ਮਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਗੁਰੂ ਹੋਇਆ ਸੀ ਤੁਹਾਡਾ ਕੋਈ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਜੀ ਤਾਂ ਪੰਜਾਬ ਮੇ ਚਾਹੇ ਉਹ ਇਲੈਕਟ੍ਰੀਕਲ ਡਿਪਾਰਟਮੈਂਟ ਹੈ ਚਾਹੇ ਉਹ ਨਾਸਲ ਪਹੁੰਚਾਣੇ ਕੋ ਲੈ ਕੇ ਐਸੇ ਵਿਕਾਸ ਹੋ ਰਹੇ ਹਨ وہی ਇੱਕ ਆਊਟਸੈਸ ਕਿ ਲਗਭਗ 2018 ਸੇ ਪੰਜਾਬ ਸਰਕਾਰ ਦੇ ਬਾਅਦ ਕਿੱਥਾ ਰਿਹਾ ਕਿਸੇ ਵੀ ਗਊਸਾਲਾ ਕੋ ਕੋ ਕੌ ਉਸਕਸ ਕਿਉਂ ਨਹੀਂ ਦਿੱਜਿਆ ਗਿਆ ਕੀ ਹੈ ਇਹ ਨਹੀਂ ਕਾਊ ਟੈਕਸ ਦੇ ਨਾਮ ਤੇ ਕਾਊ ਸੈਸ ਦੇ ਨਾਮ ਤੇ ਟੈਕਸ ਨਹੀਂ ਹੈ ਸੈਸ ਉਹ ਤੇ ਆਪਾਂ ਵੇਖ ਹੀ ਲਿਆ ਕਿ ਕਾਂਗਰਸੀ ਹੈਲਥ ਮਿਨਿਸਟਰ ਨੇ ਕਿਤਨਾ ਗਊਸਾਲਾ ਦੇ ਨਾਂ ਤੇ ਜ਼ਮੀਨਾਂ ਵੀ ਹੜੱਪ ਲੀਆਂ ਸੀ ਡੈਫੀਨੇਟਲੀ ਇਸ ਸਾਰੀ ਚੀਜ਼ ਨੂੰ ਸਟ੍ਰੀਮਲਾਈਨ ਕਹਿੰਦੇ ਬੇਸਿਕਲੀ ਇਹਦੇ ਪਿੱਛੇ ਇਹਨਾਂ ਦੇ ਪੋਲਿਟਿਕਲ ਜਾਂ ਨਿਜੀ ਇੰਟਰਸਟ ਸੀਗੀ ਇਸ ਪਿੱਛੇ ਪੋਲਿਟਿਕਸ ਜਿਹੜੀ ਸੀ ਉਹ ਨਿਜੀ ਇੰਟਰਸਟ ਸੀ ਗਊਸ਼ਾਲਾ ਕੇ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਸਰਕਾਰ ਪੰਚਾਇਤੀ ਲੋਟ ਕਰਾ ਕੇ ਉਸ ਨੂੰ ਆਪਣੇ ਹੋਟਲ ਵਿਆਹ ਸ਼ਾਦੀਆਂ ਦੇ ਕਾਰੋਬਾਰਾਂ 'ਚ ਖੜੇ ਕਰਨਾ ਸੀ ਆ ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੇ ادارے ਦੀ ਜਿਹੜੀ ਜ਼ਮੀਨ ਅਲਾਟ ਹੋਵੇ ਉਸ ادارے ਦੀ ਬਿਹਤਰੀ ਲਈ ਵਰਤੀ ਜਾਵੇ ਅਸੀਂ ਉਹਨੂੰ ਸਟ੍ਰੀਮ ਲਾਈਨ ਕਰ ਰਹੇ ਹਾਂ ਔਰ ਤੁਸੀਂ ਦੇਖੋਗੇ ਹੁਣ ਵਾਲੇ ਟਾਈਮ 'ਚ ਚਾਹੇ ਉਹ ਗਊਸ਼ਾਲਾ ਦੀ ਗੱਲ ਹੋਵੇ ਚਾਹੇ ਪੰਚਾਇਤੀ ਜ਼ਮੀਨਾਂ ਦੀ ਬਿਹਤਰ ਵਰਤੋਂ ਦੀ ਗੱਲ ਹੋਵੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਟਰੀਮਲਿੰਗ ਕਰ ਰਹੇ ਹਾਂ ਸਾਹਮਣੇ ਆਊਗਾ ਉਸ ਉਸ ਆਧਾਰੇ 'ਤੇ ਹੀ ਵਰਤੇ ਜਾਊਗਾ ਕਿਸੇ ਨਿੱਜੀ ਇੰਟਰਸਟ ਲਈ ਇਹ ਇਹ ਦੁਰਪਯੋਗ ਹੋਏ ਐ ਸਾਰਿਆਂ ਦਾ ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ देखिए बीजेपी का एंटी पीपल जो चेहरा है उसका एक नया नमूना सामने आया एक तरफ तो चंडीगढ़ के लोगों को बीस हजार लीटर पानी पीने के लिए पानी देने के लिए बीजेपी के गवर्नर को भी सख्त एतराज है और बीजेपी के मेंबर पार्लियामेंट किरण खेर को भी इतराज है और सीएए के नाम पर करोड़ों लोगों को देश में बचाने देश में बसाने के लिए ये लोग साजिशें कर रहे हैं ये इनकी एंटी इंडियन जो माइंडसेट है एंटी पीपल जो माइंडसेट है भाजपा की वो सामने आए अपने लोग बेरोजगारी से त्राही त्राही कर रहे हैं अपने लोग महंगाई की मार हेठा दो दो जून की रोटी के लिए भी मुश्किल से उनको खाना मिल रहा है और दूसरी तरफ वोट बैंक की पॉलिटिक्स के लिए इस तरीके के कानून ला रहे हैं चंडीगढ़ में भी इनका रवैया सामने आ गया और सीए वाला रवैया भी इनके सामने ये बेपर्दा हो गए देखिए, ऑनरेबल चीफ मिनिस्टर ऑफ दिल्ली और हमारे नेशनल कन्वीनर अरविंद केजरीवाल जी ने बड़ा स्पष्ट आज किया है अपनी प्रेस कॉन्फ्रेंस के दौरान कि जो भारतीय जनता पार्टी सी कानून लेके आई है उसके पीछे एक ही मकसद है कि बीजेपी की वोट बैंक की पॉलिटिक्स अपने देश में करोड़ों लोग आज हाईएस्ट लेवल पर अनएम्प्लॉयमेंट है देश के इतिहास में और हाईएस्ट लेवल पे महंगाई है अपने देश के लोगों के किसान आत्महत्याएं कर रहे हैं। धरने पे बैठे कारपोरेट के हवाले सभी सरकारी अदारे किए जा रहे हैं और करोड़ों दूसरे मुल्कों के लोगों को बसाने की साजिश भाजपा कर रही है डेफिनेटली इसके पीछे बीजेपी बी का राजनीतिक मंतव है लोकहित बिल्कुल नहीं और इसमें अपने अपना स्टैंड बिल्कुल स्पष्ट किया